ਲਓ ਜੀ, ਅੱਜ ਆਪਾਂ ਤਾਂ ਮੰਗਾ ਲਈ ਜੀ ਬੱਚਿਆਂ ਦੇ ਕੰਮ ਦੀ ਚੀਜ਼। ਜੇਕਰ ਤੁਸੀਂ ਵੀ ਬੱਚਿਆਂ ਦੇ ਫੋਨ ਦੇਖਣ ਦੀ ਆਦਤ ਤੋਂ ਬਹੁਤ ਹੀ ਜ਼ਿਆਦਾ ਦੁਖੀ ਹੋ ਤਾਂ ਆਹ ਚੀਜ਼ ਜ਼ਰੂਰ ਮੰਗਾ ਕੇ ਦਿਓ ਜੀ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਇੱਕ ਮਿੰਟ ਨਹੀਂ ਬੱਚੇ ਫੋਨ ਉਹ ਕਰਦੇ, ਜੇ ਫੜ ਲਓ ਤਾਂ ਚਲੋ ਠੀਕ ਹੈ ਤੇ ਨਹੀਂ ਚੱਕ ਕੇ ਫੇਰ ਬਹਿ ਜਾਂਦੇ ਨੇ। ਇਹਦੇ ਨਾਲ ਬੱਚਾ ਮਾਨਸਿਕ ਤੌਰ ਤੇ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੁੰਦਾ ਗਾ, ਚਿੜਚਿੜਾਪਣ ਬਹੁਤ ਆਉਂਦਾ ਬੱਚੇ 'ਚ ਤੇ ਮਤਲਬ ਵੀ ਬੱਚੇ ਦਾ ਪੜ੍ਹਾਈ ਵੱਲ ਵੀ ਮਨ ਨਹੀਂ ਲੱਗਦਾ। ਪਰ ਜਿਹੜੀ ਆਹ ਚੀਜ਼ ਆ ਇਹ ਸਾਰੀ ਜ਼ਿੰਦਗੀ ਬਣਾ ਸਕਦੀ ਹੈ ਬੱਚੇ ਦੀ। ਤੇ ਚਲੋ ਜੀ ਖੋਲ ਕੇ ਦਿਖਾਉਂਦੇ ਹੋ ਤੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ ਜੀ, ਮਤਲਬ ਫੋਨ ਬਹੁਤ ਹੀ ਜ਼ਿਆਦਾ ਦੇਖਦੇ ਨੇ, ਤੇ ਆਹ ਚੀਜ਼ ਜ਼ਰੂਰ ਉਹਨਾਂ ਨੂੰ ਮੰਗਵਾ ਕੇ ਦਿਓ। ਇੱਕ ਵਾਰ ਪੈਸਾ ਲੱਗ ਜੂ ਜੀ।
ਕੀ ਚੀਜ਼ ਹੈ ਰਮਨ ਇਹੋ ਜੀ? ਇਹ ਕੀ ਮੰਗਾ ਕੀ ਲਿਆ ਇਹੋ ਜਿਹਾ ਤੈਂ?
ਹਾਂਜੀ, ਆਪਾਂ ਖੋਲ ਕੇ ਦਿਖਾਉਂਦੇ ਹਾਂ ਜੀ। ਇੱਕ ਵਾਰ ਪੈਸਾ ਲੱਗ ਜੂ ਪਰ ਬੱਚੇ ਦੀ ਸਾਰੀ ਜ਼ਿੰਦਗੀ ਬਣ ਜੂ ਇਸ ਚੀਜ਼ ਨਾਲ।
ਯਾਰ ਬੱਚਿਆਂ ਦੀ ਫੋਨ ਲਈ ਆਦਤ ਤਾਂ ਹਟਾਉਣੀ ਬਹੁਤ ਜ਼ਿਆਦਾ ਔਖੀ ਹੈ। ਸਾਰਾ ਸਾਰਾ ਦਿਨ ਜਦੋਂ ਹੁਣ ਛੁੱਟੀਆਂ ਜਿਵੇਂ ਤੇ ਸਾਰਾ ਸਾਰਾ ਦਿਨ ਬੈਠੇ ਦੇਖੀ ਜਾਂਦੇ ਆ ਹਨਾ।
ਹਾਂਜੀ।
ਹੁਣ ਤਾਂ ਵਿਹਲੇ ਆ ਕਹਿ ਦੇਣਗੇ, ਉੱਤੋਂ ਜਵਾਬ ਦੇਣਗੇ, ਹੁਣ ਤਾਂ ਵਿਹਲੇ ਆ ਫੋਨ ਹੀ ਦੇਖਾਂਗੇ।
ਹਾਂਜੀ, ਤੇ ਲਓ ਜੀ ਆਹ ਚੀਜ਼ਾਂ ਨੇ ਤੇ ਇਹਦੇ ਨਾਲ ਮਤਲਬ ਵੀ ਬਹੁਤ ਸਾਰੀਆਂ ਆਪਾਂ ਨੂੰ books ਵੀ ਮਿਲੀਆਂ ਨੇ, ਨਾਲ ਮਤਲਬ ਇਹਦੇ ਆਪਾਂ ਨੂੰ ਪੈਨ ਵੀ ਮਿਲੇ ਨੇਗੇ, ਤੁਸੀਂ ਦੇਖ ਸਕਦੇ।
ਹੂੰ। ਸਕੈਚ ਜੇ ਸਕੈਚ ਜੇ ਨੇ ਹਨਾ।
ਹਾਂਜੀ ਹਾਂਜੀ, ਤੇ ਦਿਖਾਉਂਦੇ ਜੀ ਕਿਵੇਂ ਕੰਮ ਕਰਦੀ ਹੈ ਇਹ ਚੀਜ਼, ਕਿਉਂਕਿ ਹੁਣ ਬੱਚੇ
ਹੂੰ। ਡੈਬੀ ਕਰਿਆ ਕਰੇਗਾ ਵਰਕ ਇਹਨਾਂ ਤੇ ਹੈ?
ਲੈ ਹੁਣ ਰੱਖ ਦੋ ਤੇ ਆਹ ਦੇਖੋ ਤੁਸੀਂ, ਕਿਉਂਕਿ ਜਿਹੜੀ ਆਹ ਚੀਜ਼ ਹੈ ਜੀ ਬੱਚੇ ਦੇ ਮਤਲਬ ਵੀ ਕੰਮ ਵੀ ਬਹੁਤ ਆਊਗੀ, ਕਿਉਂਕਿ ਸਾਰੀ ਜ਼ਿੰਦਗੀ ਇਹ ਚੀਜ਼ਾਂ ਨਹੀਂ ਬੱਚੇ ਦੇ ਕੰਮ ਆਉਣਾ ਹੁੰਦਾ ਗਾ।
ਹਾਂ, ਫੋਨ ਰੱਖ ਦੇ ਪਾਸੇ।
ਤੇ ਆਪਾਂ ਇੱਕ ਵਾਰ ਮੰਗਵਾ ਕੇ ਦੇ ਸਕਦੇ, ਇਹ ਕੋਈ ਐਵੇਂ ਨਹੀਂ ਹੈਗਾ ਵੀ ਇੱਕ ਵਾਰ ਆਪਾਂ ਜਿਹਨੂੰ ਯੂਜ਼ ਕੀਤਾ ਵੀ ਇਹ ਭਰ ਜੂਗੀ।
ਹੂੰ
ਤੇ ਇਹਦੇ ਨਾਲ ਜਿਹੜੇ ਆ ਪੈਨ ਦਿੱਤੇ ਹੁੰਦੇ ਇਹਨਾਂ ਵਿੱਚ ਅਜਿਹੀ ਸਿਆਹੀ ਹੈ ਜੋ ਆਪਾਂ ਇੱਕ ਵਾਰ ਮਤਲਬ ਲਿਖਾਂਗੇ ਤਾਂ ਉਹ ਥੋੜੇ ਟਾਈਮ 'ਚ ਹੀ ਮਿਟ ਜਾਂਦੀ ਹੈ।
ਹੂੰ।
ਤੇ ਨਾਲ
ਐਂ ਕਿਵੇਂ ਮਿਟ ਜੂਗੀ? ਇਹ ਤੇ ਤਾਂ ਹਾਂ ਲਿਖਿਆ ਵੀ ਹੋਇਆ ਨਾ magic book, ਕੀ ਲਿਖਿਆ ਹੋਇਆ?
ਹਾਂਜੀ।
ਸੈਂਕ ਮੈਜਿਕ ਹੈ ਨਾ, ਮਤਲਬ ਮਿਟ ਜਾ ਕਰੂਗੀ ਸ਼ਾਹੀ ਹੈ।
ਹਾਂਜੀ, magic book ਹੀ ਸੈਂਕ ਤੇ ਮਤਲਬ ਇਹਦੀ ਕੋਈ ਕਹਿ ਸਕਦੇ ਹਾਂ ਵੀ ਆਪਾਂ ਕੋਈ ਕੰਪਨੀ ਹੋ ਗਈ ਜੀ, ਉਹ ਇਹਨੂੰ magic book ਕਹਿ ਸਕਦੇ ਹਾਂ ਆਪਾਂ।
ਹੂੰ
ਇੱਕ ਮੈਜਿਕ ਦੀ ਤਰ੍ਹਾਂ ਹੀ ਕੰਮ ਕਰਦੀ ਹੈ, ਕਿਉਂਕਿ ਜਦੋਂ ਆਪਾਂ ਅੱਖਰ ਲਿਖਣੇ ਸਟਾਰਟ ਕਰਾਂਗੇ ਜੀ ਤੇ ਜਿਹੜੇ ਅੱਖਰ ਆ ਉਹ ਮਤਲਬ ਮਿਟਣੇ ਸਟਾਰਟ ਹੋ ਜਾਂਦੇ ਨੇ ਥੋੜੇ ਟਾਈਮ ਵਾਸਤੇ।
ਹੂੰ।
ਤੇ ਵੀ ਮਤਲਬ ਐਵੇਂ ਨਹੀਂ ਹੈਗਾ ਵੀ ਬੱਚੇ ਦੀ ਜਿਹੜੀ ਬੁੱਕ ਆ ਵੀ ਉਹ ਭਰ ਜੂਗੀ।
ਠੀਕ ਹੈ।
ਨਾਲੇ ਤਾਂ ਇਹਦੇ ਨਾਲ
ਲੈ ਪਹਿਲਾਂ ਲਿਖ ਕੇ ਦਿਖਾਓ ਤੁਸੀਂ ਵੀ ਆਪਾਂ ਅੱਖਰ ਕਿਵੇਂ ਲਿਖੀਦੇ ਆ ਉਹ ਦੇਖੀਏ।
ਰਾਈਟਿੰਗ 'ਚ ਸੁਧਾਰ ਹੁੰਦਾ ਜੀ ਬੱਚੇ ਦੇ।
ਹਾਂਜੀ ਹਾਂਜੀ, ਸਿੱਕਾ ਪਾ ਲਓ ਪਹਿਲਾਂ ਪੈਨ 'ਚ। ਮਤਲਬ ਅੱਛਾ ਇਹ ਸ਼ਾਹੀ ਮਤਲਬ ਮਿਟ ਜਾਂਦੀ ਹੈ। ਹੈਂ?
ਹਾਂਜੀ, ਤੇ ਬੱਚੇ ਨੂੰ ਕਹਿ ਦੋ ਵੀ ਇਹ ਜਾਦੂਈ ਪੈਨ ਹੈ।
ਹੂੰ ਹੂੰ। ਜਾਦੂਈ ਪੈਨ ਹੈ ਵੀ।
ਤੇ ਲਓ ਜੀ,
ਲੱਗਦਾ ਕੋਈ ਨਕਲੀ ਪੈਨ।
ਚੱਲ ਪਾ ਕੇ ਦਿਖਾ ਦੇ ਵੀ ਅੱਖਰ ਤੂੰ।
ਚਲੋ ਉੱਪਰ ਉੱਪਰ ਹੀ ਲਿਖਣੇ ਕਾਕੇ, ਚੰਗਾ ਜੀ।
ਇਹਦੇ 'ਚ ਟੋਏ ਜੇ ਵੀ ਬਣੇ ਹੋਏ ਆ ਰਮਣੇ ਹਨਾ, ਬੱਚੇ ਦੀ ਰਾਈਟਿੰਗ ਵੀ ਸੁਧਰੂਗੀ।
ਹਾਂਜੀ ਹਾਂਜੀ
ਹੂੰ। ਉਹ ਜਿਵੇਂ ਏ ਆ, ਏ ਵਿੱਚ ਉਹਦੇ ਖੁੰਦੀ ਹੋਈ ਹੈਗੀ ਤਾਂ ਵਿੱਚ ਮਤਲਬ।
ਹਾਂਜੀ, ਇਹਦੇ ਨਾਲ ਨਾਲੇ ਤਾਂ ਬੱਚੇ ਦੀ ਇੱਕ ਰਾਈਟਿੰਗ ਸੁਧਰਦੀ ਆ, ਬੱਚੇ ਦਾ ਜਿਹੜਾ ਮਾਨਸਿਕ ਤੌਰ ਤੇ ਜਿਹੜਾ ਵਿਕਾਸ ਆ ਉਹ ਵਧੀਆ ਹੁੰਦਾ ਜੀ, ਹਰੇਕ ਚੀਜ਼ ਬੱਚਾ ਵਧੀਆ ਲਿਖਣ ਲੱਗ ਜਾਂਦਾ ਗਾ।
ਹੂੰ। ਹਾਂਜੀ
ਤੇ ਮਤਲਬ ਬੱਚੇ ਜੇ ਆਪਾਂ ਹੁਣ ਆਪਾਂ ਜੋ ਫੋਨ ਹੀ ਦੇ ਰੱਖੇ, ਹੁਣ ਆਪਣੇ ਐਵੇਂ ਹੁੰਦਾ ਵੀ ਬੱਚੇ ਤਾਂ ਵੀ ਜਿੱਦੀ ਬਹੁਤ ਨੇਗੇ, ਆਪਾਂ ਨੂੰ ਬਹੁਤ ਤੰਗ ਕਰਦੇ, ਆਪਾਂ ਫੋਨ ਦੇ ਦਿੰਦੇ ਹੈਗੇ, ਪਰ ਬੱਚਿਆਂ ਨਾਲ ਟਾਈਮ ਵੀ ਸਪੈਂਡ ਕਰਨਾ ਚਾਹੀਦਾ ਜੀ ਆਪਾਂ ਨੂੰ।
ਹਾਂਜੀ, ਉਹ ਦੇਖ ਡੈਵੀ ਤਾਂ ਲਿਖਣ ਵੀ ਲੱਗ ਗਿਆ ਅੱਖਰ ਹਨਾ।
ਹਾਂਜੀ, ਤੇ ਥੋੜੇ ਟਾਈਮ 'ਚ ਮਤਲਬ ਵੀ ਸ਼ਾਇਦ ਪੰਜ ਦਸ ਮਿੰਟਾਂ ਤੱਕ ਇਹ ਮਤਲਬ ਆਟੋਮੈਟਿਕ ਜਿਹੜੇ ਅੱਖਰ ਇਹ ਪਾ ਰਿਹਾ ਹੈਗਾ ਹੌਲੀ ਹੌਲੀ ਮਿਟ ਜਾਣਗੇ।
ਹੂੰ। ਠੀਕ ਹੈ, ਆਪਾਂ ਦੇਖ ਲੈਂਦੇ ਹਾਂ ਦੋਸਤੋ ਵੀਡੀਓ ਬਣਦੇ ਬਣਦੇ ਆਪਣੇ ਵੀ ਪਿਛਲੇ ਅੱਖਰ ਜਿਹੜੇ ਗਾਇਬ ਹੁੰਦੇ ਆ ਕਿ ਨਹੀਂ ਹੁੰਦੇ।
ਹਾਂਜੀ, ਵੀ ਦੋ ਤਿੰਨ ਮਿੰਟਾਂ ਤੱਕ ਹੁੰਦੇ ਆ ਕਿ ਪੰਜ ਸੱਤ ਮਿੰਟਾਂ ਤੱਕ ਵੈਸੇ।
ਹੂੰ। ਤੇ ਹਾਂ ਹਾਂ ਕਿਹੜੀ ਬੁੱਕ ਆ ਗਈ ਇਹਦੇ ਨਾਲ ਇੱਕ ਹੋਰ?
ਇਹ ਨਾਲ ਆ ਗਈ ਜੀ ਮੈਥ ਦੀ, ਉਹ ਇੰਗਲਿਸ਼ ਦੀ ਸੀ ਜੀ, ਆ ਮੈਥ ਆ ਗਿਆ।
ਹੂੰ। ਠੀਕ ਹੈ ਜੀ।
ਤੇ ਆਹ ਡਰਾਇੰਗ ਆ ਗਈ ਜੀ।
ਇਹ ਡਰਾਇੰਗ ਆ ਗਈ, ਡਰਾਇੰਗ ਵੀ ਬੱਚਿਆਂ ਦੀ ਸੁਧਰੂਗੀ ਹੈ ਨਾ।
ਹਾਂਜੀ ਹਾਂਜੀ।
ਮਤਲਬ ਚਾਰ ਬੁੱਕਾਂ ਨੇ ਆਪਾਂ ਉਹਦੇ ਚ। ਤੇ ਕਿੰਨੇ ਰੁਪਈਆਂ ਦੀ ਆਉਂਦੀ ਹੈ ਰਮਨ ਇਹ?
ਇਹ ਹੁਣ ਜਿਵੇਂ ਬੱਚੇ ਛੋਟੇ ਨੇ ਜੀ, ਮਤਲਬ ਕਈ ਵਾਰ ਬੱਚੇ ਨੂੰ ਐਵੇਂ ਹੁੰਦਾ ਗਾ ਵੀ ਲਿਖਣਾ ਨਹੀਂ ਆਉਂਦਾ, ਤਾਂ ਮਤਲਬ ਜਿਵੇਂ ਲਾਈਨਾਂ ਲਾਉਣੀਆਂ ਪਹਿਲਾਂ ਸਟਾਰਟਿੰਗ ਕਰਦੇ ਆ ਬੱਚੇ ਨੂੰ ਵੀ ਆਟੋਮੈਟਿਕ ਫਿਰ ਬੱਚਾ ਏ ਪਾਉਣ ਲੱਗ ਜਾਂਦਾ, ਬੀ ਪਾਉਣ ਲੱਗ ਜਾਂਦਾ।
ਹੂੰ ਹੂੰ ਹਾਂਜੀ।
ਸੋ ਛੋਟੇ ਬੱਚਿਆਂ ਦਾ ਮਤਲਬ ਮਾਨਸਿਕ ਵਿਕਾਸ ਕਰਨ ਵਾਸਤੇ ਇਹ ਚੀਜ਼ਾਂ ਜ਼ਰੂਰੀ ਨੇ। ਹੁਣ ਜਿਵੇਂ ਆਪਾਂ ਐਵੇਂ ਵੀ ਨਹੀਂ ਹੈਗੇ ਵੀ ਛੋਟੇ ਬੱਚਿਆਂ ਵਾਸਤੇ ਮੰਗਾਉਣੇ ਨੇ, ਜਿਨ੍ਹਾਂ ਦੀ ਮਤਲਬ ਵੀ ਕਹਿ ਸਕਦੇ ਵੀ ਰਾਈਟਿੰਗ ਵਧੀਆ ਨਹੀਂ ਹੈਗੀ, ਉਹਨਾਂ ਨੂੰ ਵੀ ਮੰਗਵਾ ਕੇ ਦੇ ਸਕਦੇ ਹਾਂ।
ਹੂੰ
ਬੱਚੇ ਮਤਲਬ ਇਹਦੇ ਉਹਦੇ 'ਚ ਲੱਗੇ ਰਹਿੰਦੇ ਨੇਗੇ, ਫੋਨ ਤੋਂ ਥੋੜ੍ਹਾ ਜਿਹਾ ਬੱਚਿਆਂ ਦਾ ਜਿਹੜਾ ਵਾ, ਹਾਂਜੀ, ਲਾਲਚ ਲੱਗੇ ਰਹਿੰਦੇ ਨੇਗੇ,
ਲਾਲਚ ਲੱਗੇ ਰਹਿੰਦੇ ਆ। ਹੂੰ ਇੱਕ ਫਿਰ ਐਵੇਂ ਆ ਰਮਨ ਵੀ ਰੀਯੂਜ਼ੇਬਲ ਆ, ਵੀ ਭਰਦੀ ਨਹੀਂ ਹੈਗੀ, ਉਹੀ ਦੁਬਾਰੇ ਮਤਲਬ ਕੰਮ ਚ ਆਈ ਜਾਂਦੀ ਹੈ ਹਨਾ।
ਭਰਦੀ ਨਹੀਂ ਹੈਗੀ।
ਤਾਂ ਇਹ
ਹਾਂਜੀ, ਨਾਲ ਇਹਦੇ ਦਿੱਤਾ ਹੋਇਆ ਜੀ ਇੱਕ, ਇਹਦੇ 'ਚ ਤਾਂ ਦਿੱਤਾ ਹੋਇਆ, ਉਹਦੇ 'ਚ ਨਹੀਂ ਸੀਗਾ।
ਹਾਂ, ਇਹ ਦੋ ਪੀਸ ਮੰਗਾਏ ਆ ਦੋਸਤੋ ਆਪਾਂ, ਤੇ ਇੱਕ ਪੀਸ ਜਿਹੜਾ ਤੁਹਾਡੇ ਚੋਂ ਮਤਲਬ ਕਮੈਂਟ ਕਰਿਓ ਤੁਸੀਂ, ਸੋਹਣੇ ਸੋਹਣੇ ਕਮੈਂਟ ਕਰਿਓ, ਮਤਲਬ ਜਿਹਦੇ ਕਮੈਂਟ ਤੇ ਸਾਰਿਆਂ ਤੋਂ ਮਤਲਬ ਘੱਟ ਲਾਈਕ ਹੋਣਗੇ ਹਨਾ, ਤਾਂ ਉਹਨੂੰ ਆਪਾਂ ਇਹ ਕਾਪੀ ਜੀ ਗਿਫਟ ਕਰਾਂਗੇ, ਮਤਲਬ ਸਾਰਾ ਸੈੱਟ ਆਹ ਤੇ ਭੇਜ ਦਾਂਗੇ ਜਿਹਦੇ ਜਮਾ ਮਤਲਬ ਜ਼ੀਰੋ ਕਮੈਂਟ ਹੋਣਗੇ।
ਹਾਂਜੀ, ਤੇ ਇਹਦੇ ਨਾਲ ਦਿੱਤਾ ਹੋਇਆ, ਜਿਵੇਂ ਕਈ ਵਾਰ ਬੱਚਿਆਂ ਦੇ ਹੁਣ ਆਹ ਦੁਖਣ ਲੱਗ ਜਾਂਦੇ ਨੇ, ਨਾਲ ਆਹ ਚੀਜ਼ ਵੀ ਦਿੱਤੀ ਹੋਈ ਹੈ ਜੀ। ਡੈਵੀ ਕੋਲ ਤਾਂ ਵੈਸੇ ਪਹਿਲਾਂ ਵੀ ਸੀ, ਇੱਕ ਹੋਰ ਆ ਗਈ ਡੈਵੀ ਫਿਸ਼।
ਹਾਂਜੀ, ਆ ਆ ਮੱਛੀ ਜੀ।
ਹਾਂਜੀ, ਮਤਲਬ ਇੱਥੇ ਐਂ ਪਾ ਕੇ ਥੋੜ੍ਹਾ ਪਾ ਕੇ ਦਿਓ।
ਹਾਂਜੀ ਹਾਂਜੀ, ਮਤਲਬ ਦੋਸਤੋ ਜਿਹਦੇ ਕਮੈਂਟ ਤੇ ਜ਼ੀਰੋ ਲਾਈਕ ਹੋਣਗੇ ਉਹਦੇ ਘਰੇ ਅਸੀਂ ਆਹ ਕੋਰੀਅਰ ਕਰ ਦਾਂਗੇ ਐਡਰੈਸ ਪਤਾ ਕਰਕੇ। ਆ ਵੀ ਵਧੀਆ ਹਨਾ ਰਮਣ ਗ੍ਰਿਪ ਬਣਾਉਣ ਨੂੰ।
ਹਾਂਜੀ, ਗ੍ਰਿਪ ਵੀ ਬਣ ਜਾਂਦੀ।
ਹੂੰ
ਹੁਣ ਡੈਵੀ ਦਾ ਆਹ ਜਿਹੜੀ ਚੀਜ਼ ਹੈ ਨਾ, ਇੱਥੋਂ ਆਹ ਮਾਸ ਜਿਹਾ ਇਕੱਠਾ ਜਿਹਾ ਵੀ ਹੋ ਗਿਆ ਸੀ ਪੈਨਸਲ ਨਾਲ, ਤੇ ਆਹ ਚੀਜ਼ ਮਤਲਬ ਵੀ ਵਧੀਆ ਉਵੇਂ ਜਿਵੇਂ ਟੋਏ ਜਿਹੇ ਪਾਏ ਹੋਏ ਨੇਗੇ।
ਹਾਂਜੀ। ਹੂੰ ਹਾਂਜੀ ਹਾਂਜੀ।
ਤੇ ਆ ਇਹ ਥੋੜੀ ਜਿਹੀ ਲਾਈਟ ਵੀ ਹੁੰਦੀ ਜਾ ਰਹੀ ਆ, ਦੇਖੋ ਜੀ।
ਹਾਂ, ਦੇ ਇੱਕ ਮਿੰਟ ਵੀ ਲਿਖੀ ਨਾ ਪੁੱਤ। ਆਹ ਦੇਖੋ ਦੋਸਤੋ, ਮਗਰ ਦੀ ਮਗਰ ਲਾਈਟ ਹੋਣੀ ਸ਼ੁਰੂ ਹੋ ਗਈ, ਅੱਖਰ ਜਿਹੜੇ ਮਤਲਬ ਫਿੱਕੇ ਪੈਣੇ ਸ਼ੁਰੂ ਹੋ ਗਏ।
ਇਹਨੂੰ ਲੱਗਦੇ ਨੇ ਜੀ ਚਾਰ ਪੰਜ ਮਿੰਟ ਤਾਂ।
ਹੂੰ ਹਾਂਜੀ, ਚਾਰ ਪੰਜ ਮਿੰਟਾਂ ਬਾਅਦ ਜਿਹੜੀ ਛਾਈ ਆ ਉਹ ਆਪਣੇ ਆਪ ਢਹਿ ਜਾਂਦੀ ਰਮਨ ਹਨਾ।
ਹਾਂਜੀ
ਬਾਕੀ ਨਾਲੇ ਬੱਚੇ ਆ ਜਿਹੜੇ ਜ਼ਿਆਦੇ ਮਤਲਬ ਛੋਟੇ ਬੱਚਿਆਂ ਨੂੰ ਸਕੂਲਾਂ 'ਚ ਵੀ ਪੈਨਸਲਾਂ ਦੇ ਕੰਮ ਕਰਾਉਂਦੇ ਆ, ਤੇ ਉਹਨਾਂ ਨੂੰ ਪੈਨ ਨਾਲ ਕੰਮ ਕਰਨ ਦੀ ਵੀ ਜਿਹੜੀ ਆਦਤ ਆ ਉਹ ਪੈ ਜਾਂਦੀ ਆ ਹਨਾ।
ਹਾਂਜੀ। ਰਾਈਟਿੰਗ ਵਧੀਆ ਹੋ ਜਾਂਦੀ ਹੈ ਜੀ, ਬੱਚੇ ਪੜ੍ਹਨ ਕਨੀ ਇੰਟਰਸਟ ਰੱਖਣ ਜਾਂ ਲੱਗ ਜਾਂਦੇ ਨੇਗੇ, ਫੋਨ ਤੋਂ ਨਾ ਥੋੜ੍ਹਾ ਜਿਹਾ ਛੁਟਕਾਰਾ ਮਿਲ ਸਕਦਾ ਗਾ।
ਹੂੰ ਹਾਂਜੀ।
ਚਲੋ ਵੀ ਬੱਚਿਆਂ ਨੇ ਦੇਖਣਾ ਵੀ ਹੋਇਆ, ਚਲੋ ਥੋੜ੍ਹਾ ਮੋਟਾ ਦੇ ਸਕਦੇ, ਪਰ ਜ਼ਿਆਦਾ ਬੱਚਿਆਂ ਦੀ ਜਿਹੜੀ ਇਹ ਗੰਦੀ ਆਦਤ ਆ ਉਹ ਤੋਂ ਆਪਾਂ ਨੂੰ ਮਤਲਬ ਬੱਚਿਆਂ ਤੋਂ ਪਰਹੇਜ਼ ਹੀ ਰੱਖਣਾ ਚਾਹੀਦਾ ਫੋਨ ਤੋਂ।
ਹੂੰ
ਵੱਧ ਤੋਂ ਵੱਧ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਜੀ, ਕਿਉਂਕਿ ਜਦੋਂ ਬੱਚੇ ਮਤਲਬ ਇਕੱਲੇ ਹੁੰਦੇ ਨੇ ਤਾਂ ਉਹਨਾਂ ਨੂੰ ਐਵੇਂ ਹੁੰਦਾ ਵੀ ਚਲੋ ਇੱਕ ਫੋਨ ਹੀ ਸਾਧਨ ਆ ਸਾਡਾ ਇੰਜੋਏ ਕਰਨ ਦਾ। ਸੋ ਬੱਚਿਆਂ ਨਾਲ ਟਾਈਮ ਸਪੈਂਡ ਜ਼ਰੂਰ ਕਰਨਾ ਚਾਹੀਦਾ ਜੀ, ਬੱਚਿਆਂ ਨੂੰ ਨਵੀਆਂ ਨਵੀਆਂ ਗੱਲਾਂ ਸਿਖਾਉਣੀਆਂ ਵੀ ਚਾਹੀਦੀਆਂ ਨੇਗੀਆਂ।
ਤੇ ਮੰਗਾਈ ਕਿੱਥੋਂ ਐ, ਮਿਲਦੀ ਕਿੱਥੋਂ ਰਮਨ, ਐਂ ਤਾਂ ਦੱਸ ਦੇ ਆਪਣੇ ਦੋਸਤਾਂ ਨੂੰ।
ਇਹ ਆਪਾਂ ਔਨਲਾਈਨ ਵੀ ਮੰਗਵਾ ਸਕਦੇ ਤੇ ਨਹੀਂ ਆਪਾਂ ਮਤਲਬ ਜਿਵੇਂ ਸ਼ਾਪ ਹੁੰਦੇ ਨੇ ਉਹਨਾਂ ਤੋਂ ਵੀ ਪੁੱਛ ਸਕਦੇ ਹਾਂ, ਹਰੇਕ ਤੋਂ ਮਿਲ ਵੀ ਜਾਂਦੀ ਹੈ ਤੇ ਨਹੀਂ ਔਨਲਾਈਨ ਵੀ ਮਿਲ ਜੂ ਜੀ।
ਠੀਕ ਹੈ, ਆਪਣੇ ਸਟੇਸ਼ਨਰੀ ਵਾਲੀਆਂ ਦੁਕਾਨਾਂ ਤੋਂ ਵੀ ਮਿਲ ਜੂਗੀ ਤੇ ਆਨਲਾਈਨ ਐਮਾਜ਼ੋਨ ਫਲਿੱਪਕਾਰਟ ਤੋਂ ਵੀ ਮਿਲ ਜੂਗੀ।
ਹਾਂਜੀ ਹਾਂਜੀ, ਜਿੱਥੋਂ ਵੀ ਚਾਹੋ ਤੁਸੀਂ ਮੰਗਵਾ ਸਕਦੇ ਹੋ।
ਹੂੰ
ਤੇ ਮੈਂ ਤਾਂ ਇਹੀ ਐਡਵਾਈਸ ਦਿੰਦੀ ਹਾਂ ਵੀ ਨਾਲੇ ਤਾਂ ਬੱਚਿਆਂ ਦੀ ਰਾਈਟਿੰਗ ਵਧੀਆ ਸੁਧਰਦੀ ਹੈ ਜੀ, ਤੇ ਨਾਲੇ ਬੱਚਿਆਂ ਦਾ ਮਤਲਬ ਇੱਧਰ ਇੰਟਰਸਟ ਬਣ ਜਾਂਦਾ ਪੜ੍ਹਾਈ ਕਰਨੀ।
ਹੂੰ
ਸੋ ਇਹ ਚੀਜ਼ਾਂ ਜ਼ਰੂਰ ਮੰਗਵਾ ਕੇ ਦਿਓ ਜੀ। ਇਹਨੂੰ magic book ਕਹਿੰਦੇ ਨੇਗੇ। ਤੇ ਨਾਲ ਮਤਲਬ ਪੈਨ ਵੀ ਦਿੰਦੇ ਨੇ, ਜਿਹੜੀ ਇਹਨਾਂ ਵਿੱਚ ਸ਼ਾਹੀ ਹੈ, ਦੂਜਾ ਪੈਨ ਨਹੀਂ ਆਪਾਂ ਕੋਈ ਵਰਤਣਾ, ਜਿਹੜੀ ਇਹਦੇ ਵਿੱਚ ਸ਼ਾਹੀ ਹੈਗੀ ਉਹੀ ਮਤਲਬ ਵੀ ਉੱਡ ਜਾਂਦੀ ਥੋੜ੍ਹੇ ਟਾਈਮ ਵਾਸਤੇ, ਤੇ ਇਹੀ ਮਤਲਬ ਸਿੱਕੇ ਵਰਤਣੇ ਨੇ ਜੀ, ਇਹੀ ਪੈਨ ਵਰਤਣੇ ਨੇਗੇ ਆਪਾਂ।
ਹੂੰ ਹਾਂਜੀ, ਇਹ ਸਿੱਕੇ ਇਹਦੇ ਚ ਕਾਫੀ ਦਿੱਤੇ ਹੋਏ ਆ, ਮੇਰੇ ਖਿਆਲ ਨਾਲ ਅੱਠ ਦਸ ਸਿੱਕੇ ਹੈਗੇ ਨੇ ਦੋਸਤੋ, ਤੇ ਪੈਨ ਆ ਤੇ ਅੱਠ ਦਸ ਸਿੱਕੇ ਨੇ ਜਿਹੜੇ ਫ੍ਰੀ ਆਏ ਨੇ ਇਹਨਾਂ ਨਾਲ।
ਹਾਂਜੀ
ਤੇ ਬਾਕੀ ਬੁੱਕਾਂ ਜਿਹੜੀਆਂ ਮੈਥ ਦੀ ਵੀ ਆ, ਡਰਾਇੰਗ ਦੀ ਵੀ ਆ ਤੇ ਏ ਬੀ ਸੀ ਵਾਲੀ ਵੀ ਆ।
ਤੇ ਆਹ ਦੇਖੋ ਜੀ, ਸਾਡਾ ਡੈਵੀ ਢਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਡੈਵੀ ਇਹ ਆਪੇ ਉੱਡ ਜੂ ਪੁੱਤ ਇਹ।
ਆਪ ਹੀ ਲੈ ਜੀ ਡੱਬੇ ਤੂੰ।
ਆਹ ਦੇਖੋ ਦੋਸਤੋ, ਆਹ ਬਿਲਕੁਲ ਫਿੱਕੇ ਪੈ ਗਏ ਜੀ। A B C ਚੈੱਕ ਕਰੋ ਦੋਸਤੋ ਤੁਸੀਂ।
ਹਾਂ, ਹੂੰ, ਉਦਾਂ ਲੱਗ ਗਈ।
ਹੂੰ ਆਹ ਦੇਖੋ ਜੀ, ਬਿਲਕੁਲ ਮਤਲਬ ਥੋੜੇ ਥੋੜੇ ਰਹਿ ਗਏ ਤੇ ਬਾਕੀ ਸਾਰੀ ਲਹਿ ਗਈ ਉਹ, ਹਨਾ। ਤੇ ਬਾਕੀ magical book ਆ ਦੋਸਤੋ, ਜਾਦੂਈ ਬੁੱਕ ਆ ਵੀ, ਮਤਲਬ ਆਪਣੇ ਆਪ ਉੱਡ ਜਾਂਦੇ ਆ।
ਹਾਂਜੀ ਹਾਂਜੀ। ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ ਜੀ, ਤਾਂ ਜੋ ਬੱਚਿਆਂ ਦੀ ਜ਼ਿੰਦਗੀ ਬਣ ਸਕੇ।
ਹੂੰ
ਇਹ ਬੁੱਕ ਮੰਗਵਾ ਕੇ ਆਪਾਂ ਬੱਚਿਆਂ ਦਾ ਦਾ ਜਿਹੜਾ ਮਾਨਸਿਕ ਤੌਰ ਤੇ ਉਹਨੂੰ ਇੰਪਰੂਵ ਕਰ ਸਕੀਏ ਜੀ, ਤੇ ਬੱਚਿਆਂ ਨੂੰ ਮਤਲਬ ਪੜ੍ਹਾਈ ਵੱਲ ਆਪਾਂ ਇੰਟਰਸਟ ਕਰ ਸਕੀਏ।
ਸਕਿੱਲ ਆ। ਹੂੰ ਹੂੰ
ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ ਜੀ।
ਹਾਂਜੀ।
ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।